ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਜਿਵੇਂ ਆਪਾਂ ਤੁਹਾਨੂੰ ਕਿਹਾ ਸੀ ਵੀ ਆਪਾਂ ਚੁੱਕਣ ਲੱਗਣਾ ਨਰਮਾ, ਤੇ ਕਰ ਲਈ ਜੀ ਆਪਾਂ ਤਿਆਰੀ ਤੇ ਕੱਸ ਲਏ ਆਪਣੇ ਆਪਣੀਆਂ ਝੋਲੀਆਂ ਲਾ ਲਈਆਂ। ਤੇ ਚਲੋ ਜੀ ਆਪਾਂ ਅੱਜ ਕਰਦੇ ਹਾਂ ਨਰਮੇ ਦੀ ਸਟਾਰਟਿੰਗ। ਉਹ ਤਾਂ ਹੱਥ ਪਹਿਲਾਂ ਕਰਤਾ ਸੀ ਤੇ ਇੱਧਰਲੇ ਪਾਸਿਓਂ ਦੇਖਣ 'ਚ ਤਾਂ ਐਂ ਲੱਗਦਾ ਵੀ ਇੰਨਾ ਨਹੀਂ ਖਿੜਿਆ ਕਿਉਂਕਿ ਛਾਂ ਇੱਧਰਲੇ ਪਾਸੇ। ਆ ਦੇਖੋ ਕੁਛ ਨਹੀਂ ਇਹਦੇ ਵਿੱਚ, ਜਿਵੇਂ ਜਿਵੇਂ ਆਪਾਂ ਗਾਂਹ ਤੁਰੀ ਜਾਵਾਂਗੇ ਉਵੇਂ ਉਵੇਂ ਬਹੁਤ ਸੋਹਣਾ ਖਿੜਿਆ ਪਿਆ। ਤੇ ਚਲੋ ਜੀ ਚੁੱਕਣਾ ਹੀ ਚੁੱਕਣਾ ਹਨਾ। ਤੇ ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਟਾਈਮ ਹੋ ਗਿਆ ਜੀ ਸਵਾ ਦਸ ਦਾ ਹੋ ਗਿਆ, ਕਿਉਂਕਿ ਚਾਹ ਪਾਣੀ ਸਾਰਾ ਕਰਕੇ ਲੈ ਕੇ ਆਏ ਜੀ। ਸਾਰਾ ਚਾਹ ਪਾਣੀ ਦਾ ਕੰਮ ਨਿਮੇੜ ਕੇ ਮੈਨੂੰ ਤਾਂ ਫੇਰ ਹੀ ਆਉਣਾ ਪੈਂਦਾ ਹੁੰਦਾ। ਤੇ ਬਾਕੀ ਹੁਣੀ ਆਏ ਆ ਸਾਰੇ ਜਣੀ, ਤੇ ਮੈਂ ਤੇ ਮੰਮੀ ਤੇ ਜਸ਼ਨ ਦੇ ਡੈਡੀ ਅਸੀਂ ਤਿੰਨੇ ਚੁਕਾਂਗੇ। ਡੈਡੀ ਆਪਣੇ ਖੇਤ ਹੈ ਤੇ ਜਸ਼ਨ ਦੀ ਡਿਊਟੀ ਆਪਾਂ ਅੱਜ ਲਾਈਏ ਘਰੇ, ਨਾਲੇ ਉਹਦਾ ਪੇਪਰ ਹੈ ਕੱਲ੍ਹ ਨੂੰ, ਨਾਲੇ ਤਾਂ ਪੜ੍ਹੀ ਜਾਂਦਾ ਸੀਗਾ। ਮੈਂ ਕਿਹਾ ਸੀ, ਮੈਂ ਕਿਹਾ ਫੋਨ ਰੱਖਣਾ, ਕਹਿੰਦਾ ਨਹੀਂ ਮੰਮੀ ਮੈਂ ਪੜ੍ਹਦਾ, ਫੋਨ ਤੂੰ ਲੈ ਜਾ। ਤੇ ਚਾਹ ਆਪਣੇ ਉਹ ਪਿਆ ਜੱਗ, ਤੇ ਕੈਂਪਰ ਜਸ਼ਨ ਦੇ ਡੈਡੀ ਚੱਲ ਲੈ ਕੇ ਆਉਣਗੇ ਪਾਣੀ ਵਾਲਾ। ਤੇ ਅੱਜ ਡਿਊਟੀ ਆਪਣੀ ਇੱਥੇ ਹੀ ਹੈ। ਤੇ ਆਪਾਂ ਜੀ ਆਪਣੇ ਤੁਹਾਨੂੰ ਦਿਖਾਇਆ ਹੀ ਆ, ਆਹ ਸੜਕ ਹੈ, ਸੜਕ ਤੋਂ ਇੱਧਰਲੇ ਪਾਸੇ ਆਪਣੀ ਢਾਣੀ ਹੈ, ਇੱਧਰਲੇ ਪਾਸੇ ਆਪਣਾ ਆਹ ਖੇਤ ਹੈ ਜਿੱਥੇ ਨਰਮ ਹੈ। ਤੇ ਬਸ ਚਾਹ ਪਾਣੀ ਜਿਹੜਾ ਦੋ ਵਾਲਾ ਹੋਊਗਾ ਉਹ ਵੀ ਘਰੇ ਜਾ ਕੇ ਕਰਾਂਗੇ, ਨਾਲੇ ਰੋਟੀ ਪਾਣੀ ਘਰੇ ਜਾ ਕੇ ਛਕਾਂਗੇ। ਤੇ ਚਲੋ ਜੀ ਆਪਾਂ ਲੱਗ ਹੈ ਆਉਂਦੀਆਂ। ਲੋ ਜੀ ਪਹਿਲਾਂ ਇਰਾਦਾ ਸੀ ਸਾਡਾ ਟੀਂਡੇ ਤੋੜਨ ਦਾ, ਤੇ ਮੰਮੀ ਕਹਿੰਦੀ ਇਹ ਜਸ਼ਨ ਦੇ ਡੈਡੀ ਕਹਿੰਦੇ ਆ ਕਿ ਹੁਣ ਤਾਂ ਧੁੱਪ ਲੱਗ ਗਈ ਆ ਕਿ ਸਹੀ ਹੋ ਗਈਆਂ ਹੋਣਗੀਆਂ।
ਇੱਕ ਇੱਕ ਕਰਕੇ ਕੱਢਣੀ ਪੈਂਦੀ।
ਹੂੰ
ਇਹ ਥੋੜਾ ਸਿੱਕਰੀਆਂ ਇਹਨੇ ਬੋਦੀਆਂ ਹੋਈਆਂ, ਉਹ ਧੁੱਪ ਨਾਲ ਉਹ ਹੋਣਗੀਆਂ ਜਿਹੜੀਆਂ ਮੀਂਹ ਨਾਲ ਬੋਦੀਆਂ ਹੋਣਗੀਆਂ।
ਹੂੰ ਲਓ ਜੀ ਐਵੇਂ ਐਵੇਂ ਹੋ ਗਿਆ ਨਰਮਾ ਮੀਂਹ ਦੇ ਨਾਲ। ਦੇਖੋ ਕਿਵੇਂ ਉਹ ਸੀ, ਕਿਤੇ ਤਾਂ ਐਡਾ ਐਡਾ ਸੋਹਣਾ ਫੁੱਟ ਹੋਣਾ ਸੀ ਜਿਹੜਾ ਹੁਣ ਟਿੰਡੇ ਆਹ ਲੱਗੇ ਹੋਏ ਆ ਹੋਰ, ਤੇ ਆਹ ਵਾਲੇ ਇਹ ਚਿੱਟੇ ਚਿੱਟੇ ਫੁੱਟ ਖਿੜਨਗੇ ਹੁਣ ਜੇ ਨਾ ਮੀਂਹ ਆਊਗਾ ਤਾਂ। ਜਿਹੜੇ ਪਹਿਲਾਂ ਵਾਲੇ ਆ ਉਹ ਤਾਂ ਖਿੜੇ ਹੋਏ ਹੋਰ ਹੀ ਹੋ ਗਏ, ਨਾਲੇ ਪੀਲਾ ਜਿਹਾ ਹੋ ਗਿਆ ਨਰਮਾ, ਨਾਲੇ ਸਿੱਕਰੀਆਂ ਬੋਦੀਆਂ ਹੋ ਗਈਆਂ। ਚਲੋ ਜੀ ਚੁੱਕ ਲਈਏ ਆਪਾਂ ਨਰਮਾ, ਗੱਲਾਂ ਗੱਲਾਂ 'ਚ ਆਪਾਂ ਟਾਈਮ ਨਹੀਂ ਕਰਦੇ ਖਰਾਬ ਹੁਣ, ਫੇਰ ਤੁਹਾਨੂੰ ਮਿਲਦੇ। ਲਓ ਜੀ ਕੇਰਾਂ ਅੱਜ ਪਹਿਲਾ ਦਿਨ ਹੈ ਨਾ, ਉੱਥੇ ਛਾਂ ਛਾਂ ਸੀ, ਉੱਥੇ ਤਾਂ ਨਹੀਂ ਪਤਾ ਲੱਗਿਆ। ਆ ਹੁਣ ਧੁੱਪ ਜੀ ਆ ਗਈ, ਹੁਣ ਐ ਲੱਗਦਾ ਘਰ ਨੂੰ ਭੱਜੀਏ
ਹੂੰ।
ਹਨਾ ਮੰਮੀ?
ਜਾਨ ਤਾਂ ਔਖੀ ਕਰਨੀ ਪਊ।
ਉਹੀ ਤਾਂ ਗੱਲ ਹੈ।
ਮੈਂ ਕਿਹਾ ਤੋੜ ਲਵਾਂ, ਮੈਂ ਕਿਹਾ ਛਾਵੇਂ ਰਹਿ ਜੂ, ਕੱਢ ਲਾ।
ਖੜ ਜਾ।
ਕੌਣ ਹੈ?
ਆ ਮੋਟੇ ਮੋਟੇ ਫੁੱਟਾਂ ਦਾ ਹੀ ਥੋੜਾ ਥੋੜਾ।
ਹਾਂ ਤਾਂ ਵਧੀਆ ਆ ਗਿਆ ਇੱਧਰ ਤਾਂ, ਆ ਛਾਵੇਂ ਛਾਵੇਂ ਸੀ ਇਹ, ਇੱਧਰ ਗਾਂ ਤਾਂ ਵਧੀਆ ਨਰਮਾ। ਆਏ ਤਾਂ ਜੇ ਹੋਈ ਆ ਇੱਕ ਦਿਨ ਹੀ ਉਹ ਲੱਗੂਗਾ, ਫੇਰ ਤਾਂ ਉਹੇ ਜਿਹੇ ਦੇ ਉਹੇ ਜਿਹੇ ਹੋ ਜਾਣਗੇ।
ਕਿੰਨੇ ਕੁ ਦਿਨਾਂ ਦਾ ਹੈਗਾ ਜੀ ਇਹ ਖੇਡ ਹੈ, ਇਹ ਹਫ਼ਤੇ 'ਚ ਚੁੱਕ ਦਾਂਗੇ ਹਨਾ।
ਹੂੰ।
ਹੋਰ
ਹਫ਼ਤੇ ਚ
ਹੋਰ ਹਫ਼ਤੇ 'ਚ ਉਹ ਵੀ ਚੁੱਕਾਂਗੇ ਦੂਜਾ ਜਿਹੜਾ ਉਹ ਪਰੇ ਆ।
ਗਿਆਰਾਂ ਵਜੇ ਆ।
ਹੁਣ ਗਿਆਰਾਂ ਵਜੇ ਆ ਕੇ ਤਾਂ ਫਿਰ ਤੂੰ ਸਾਢੇ ਚਾਰ ਵਜੇ ਦੇ ਉੱਠੇ ਆ, ਲੱਗਿਆ ਕੰਮ ਧੰਦੀ। ਹੂੰ ਕੰਮ ਵੀ ਸਾਰਾ ਹੋ ਜਾਂਦਾ। ਕਦੇ ਪਸ਼ੂਆਂ ਕੰਨੀ ਭੱਜਦੇ ਆ, ਕਦੇ ਗਾਂਹ ਵਾਲੇ ਕੰਮ ਨੂੰ ਭੱਜਦੇ ਆ। ਬਸ ਹੀ ਹੁਣ ਨਾ ਪਾਣੀ ਤਾਂ ਨਹੀਂ ਪੀਂਦੇ ਆ ਕੇਰਾਂ ਤੇ, ਹਜੇ ਚਾਹ ਨਹੀਂ ਪੀਤੀ, ਚਾਹ ਚੂ ਪੀਂਦੇ ਆ, ਫੇਰ ਲੱਗ ਜਾਂਗੇ ਦੁਬਾਰੇ। ਉਹ ਤਾਂ ਹਵਾ ਜੀ ਚੱਲਦੀ ਹੈ ਖੈਰ, ਪਰ ਫੇਰ ਵੀ ਪਹਿਲੇ ਪਹਿਲੇ ਦਿਨ ਤਾਂ ਕੇਰਾਂ ਲੱਗਦਾ ਹੀ ਆ ਹੁਣ। ਹੂੰ
ਚਲੋ ਵੀ ਛੁੱਟੀ ਅੱਧੀ।
ਅੱਧੀ ਛੁੱਟੀ, ਚਾਹ ਪੀ ਲਈਏ।
ਹੂੰ। ਮੀਂਹ ਨਹੀਂ ਪੈਂਦਾ।
ਲਓ ਜੀ ਬਹਿ ਗਏ ਆਪਾਂ ਚਾਹ ਪੀਣ, ਤੇ ਚਾਹ ਪੀ ਲਓ ਸਾਰੇ ਜਣੇ।
ਉਹਨਾਂ ਨੇ ਛੱਡਿਆ ਸੀ ਤਾਂ ਹੀ ਉੱਥੇ ਬਾੜ ਆ ਗਈ ਸੀ ਭੈਣ ਦੁਬਈ ਚ, ਨਾਲੇ ਰੇਗ ਰੇਗਿਸਤਾਨ ਆ ਉਹ।
ਤੇ ਲਓ ਜੀ ਗੱਲਾਂ ਹੋ ਰਹੀਆਂ, ਕਹਿੰਦੇ ਮੀਂਹ ਆਇਆ ਸੀ ਜਿਹੜਾ। ਦੇਖੀ ਆਹ ਤਾਂ ਕੀ ਚੀਜ਼ ਆ ਜਿਹੜੀ ਇਹ ਤੇ ਜਾਲੇ ਜੇ ਹਨਾ,
ਪਿਆ ਜਾਲੇ।
ਮੱਕੜੀਆਂ ਦੇ ਹੋਣਗੀਆਂ
ਹੋਰ ਕਾਹਦੇ?
ਮੱਕੜੀਆਂ।
ਹੂੰ
ਤੁਹਾਡੀ ਆਹ ਗੱਲਾਂ ਤੋਂ ਬਾਹਲਾ ਹੱਸਦੇ ਆ, ਕਹਿੰਦੇ ਇੱਕ ਗੱਲ ਇੱਕ ਗੱਲ ਅੱਖਰ 'ਚ ਹੀ ਗੱਲ ਨਿਬੇੜ ਦਿੰਦੇ ਆ। ਉਹਦੇ ਮੈਂ ਨਹੀਂ ਪੁੱਛਿਆ ਸੀ, ਮੈਂ ਕਿਹਾ ਭੈਣਾਂ ਕਹਿੰਦੀਆਂ ਵੀਰਾ ਬਾਹਲਾ ਕੰਮ ਕਰਦਾ, ਕਰੀ ਜਾਂਦਾ ਕੋਈ ਨਾ ਕੋਈ ਕੰਮ, ਤੇ ਕਹਿੰਦੇ ਆਏ ਤਾਂ ਆਖਿਆ ਨਹੀਂ ਵੀ ਧੰਨਵਾਦ ਜਾਂ ਕੁਛ ਹੋਰ ਆਏ ਕਹਿੰਦਾ ਵੀ ਹਾਂ ਕਰਦਾ ਹੀ ਆ, ਕਰਦਾ ਹੀ ਆ,
ਹੂੰ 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 ਉਹ ਫਿਰ ਇੱਕ ਗੱਲ ਜੀ ਨਿਬੇੜਦੇ ਆ।
ਹਾਂ ਕਰਦਾ ਹੀ ਆ। ਉਹੀ ਤਾਂ ਆਦੀਆਂ ਵੀ ਕਰਦਾ ਰੋ ਆਈਆਂ ਅਸੀਂ ਵੀ ਕਰਦੇ ਵੀ ਬਹੁਤ ਕੰਮ ਕਰਦੇ ਕੰਮ ਤਾਂ ਜੀ ਆਏ ਆ ਸਾਰੇ।
ਹੂੰ
ਸਾਡੇ ਡੈਡੀ ਵੀ ਨਹੀਂ ਟਿਕਦੇ ਵਿਚਾਰੇ, ਉਹ ਵੀ ਹੁਣ ਨਾ ਤੜਕੇ ਤੋਂ ਲੱਗਦੇ ਆ ਤੇ ਹੱਥ ਨੇ ਆਉਣਗੇ ਘਰੇ, ਕੁਛ ਨਾ ਕੁਛ ਕੋਈ ਨਾ ਕੋਈ
ਟਾਈਮ ਹੋਇਆ ਦੁੱਧ ਪਾ ਕੇ ਮੁੜਨ।
ਹੂੰ।
ਕਰੀ ਜਾਂਦੇ ਆ। ਤੇ ਸਾਰੇ ਕਰਦੇ ਆ ਜੀ ਕੰਮ ਤਾਂ ਏ ਟੂ ਜ਼ੈਡ ਵਾਧੂ ਸਾਰੇ ਹਨਾ। ਚਲੋ ਆਖਦੇ ਹੁੰਦੇ ਆ ਵਾਹਿਗੁਰੂ, ਆਪਾਂ ਕਿਹੜਾ ਵੀ ਸੁਣਾਉਣੇ ਆ ਵੀ ਕੰਮ ਕਰਦੇ, ਵਾਹਿਗੁਰੂ ਦੇਖਦਾ ਨਾ ਆਪੇ ਮਿਹਨਤਾਂ ਨੂੰ ਭਾਗ ਲਾਵੇ ਵਾਹਿਗੁਰੂ। ਤੇ ਬਾਕੀ ਹੁਣ ਆਏ ਆ ਅੱਜ ਦਾ ਦਿਨ ਥੋੜਾ ਜਿਹਾ ਇੰਝ ਲੱਗਦਾ ਵੀ ਵੀ ਗਰਮੀ ਗਰਮੀ ਜੀ ਹਨਾ। ਹੁਣ ਸ਼ਾਮੇ ਤਾਂ ਇਰਾਦਾ ਹਵਾ ਚੱਲਦੀ ਹੈ ਵਧੀਆ ਹਨਾ, ਸ਼ਾਮੇ ਤਾਂ ਕੋਈ ਉਹ ਨੀ।
ਨਰਮਾ ਵਿਆਹ ਵਰਗਾ ਲੱਗਦਾ। ਹੂੰ ਹੂੰ।
ਪੈਸੇ ਲਾ ਚੰਗੇ ਲੱਗਦੇ ਆ।
ਦੋ ਸਾਲ ਹੋਏ ਵੀ ਵਾਲੀ ਵਾਲਾ ਬੜਾ ਲੱਗਦਾ।
ਪੈਸੇ ਆ ਪੈਸੇ ਵੀ ਵਰਗੇ ਲੱਗਦੇ ਆ।
ਸਹੀ ਹੈ।
ਪੈਸੇ ਤਾਂ
ਪੈਸੇ ਤਾਂ ਨਿਕਲਣਾ ਜੇਬ ਚ।
ਹੂੰ ਚਲੋ ਉਹ ਜੇਬ ਵੀ ਫੇਰ ਹੀ ਭਰੂਗੀ ਜੇ ਕਰਾਂਗੇ ਆਪੇ, ਤੂੰ ਕਿਵੇਂ ਭਰ ਜੂਗੀ ਜੇਬ।
ਭਰੀ ਰਵੇ ਜੇ।
ਚਲੋ ਜੀ ਪੀ ਕੇ ਆਪਾਂ ਚਾਹ ਪਾਣੀ।
ਆਈ ਆਈ ਜਾਣ, ਪੁੱਠੇ ਨਾ ਜਾਣ, ਆਉਂਦੇ ਆਉਂਦੇ ਰਹਿਣ ਗੱਲੇ।
ਅੱਛਾ ਤੇ ਫਿਰ ਉਹ ਤਾਂ ਹੁਣ ਜੇ ਖਾਵਾਂ ਪੀਵਾਂਗੇ ਕੁਛ ਉਹ ਕਰਾਂਗੇ ਤਾਂ ਲੱਗਣਗੇ ਤਾਂ ਸਹੀ।
ਛੱਡਣ ਨੂੰ ਗੰਢਾਂ ਦੇ ਲੋ।
ਘਰ ਦਾ ਸੌਦਾ ਪੱਤਾ ਮੁੱਕ ਗਿਆ, ਜਵਾਕ ਦੀ ਫੀਸ ਦੀ ਟੈਨਸ਼ਨ, ਵਰਦੀਆਂ ਦੀ ਟੈਨਸ਼ਨ।
ਉਹ ਗੱਲ ਮਾੜੀ ਹੈ।
ਅੱਛਾ ਮਾੜੀ ਹੈ ਹੈਂ। ਫਿਰ ਕੀ ਕਰੇ ਕਰਾਂਗੇ ਕੀ ਇੰਨੇ ਪੈਸਿਆਂ ਦਾ?
ਹੂੰ ਜੋੜੀ ਚੱਲੇ।
ਫੇਰ ਕੀ ਫਾਇਦਾ ਜ਼ਿੰਦਗੀ ਜਿਉਂ ਮੈਂ ਨਾ ਆਪਦੇ
ਦੇ ਉਹ ਦੇਖਣ ਵਾਲਾ ਵੀ ਕਿੰਨੇ ਕੁ ਬੰਦਾ ਪੈਸੇ ਇਕੱਠੇ ਕਰ ਸਕਦਾ ਵੀ ਬੰਦਾ
ਤੇ ਤੇ ਜੋੜ ਕੇ ਮਰ ਜੂਗਾ ਅਗਲਾ ਤਾਂ ਮੁੜ ਕੇ ਕਿਹਦੇ ਕੰਮ ਆਉਣ?
ਮੁੜ ਕੇ
ਆਪਦੀ ਉਮਰ ਚ ਕਿੰਨੇ ਕੁ ਪੈਸੇ ਇਕੱਠੇ ਕਰ ਸਕਦਾ।
ਹੂੰ।
ਤੇ ਫੇਰ ਬਿਨਾਂ ਖਾਦੇ ਪੀਤੇ ਕੁਛ ਢਿੱਡ ਨੂੰ ਗੰਢ ਦੇ ਕੇ ਤਾਂ ਕੋਈ ਜੁੜਦੇ ਨਹੀਂ, ਸਾਲ ਸਾਲ ਵੀ ਨਹੀਂ ਬਚਦੇ ਫਿਰ ਤਾਂ ਵੀ ਮਹੀਨੇ 'ਚ ਹੀ ਮੁੱਕ ਜਾਣੇ।
ਐਂ ਤਾਂ ਖਾ ਲੈ।
ਐਂ ਤਾਂ ਖਾ ਲਏ। ਚਲੋ ਜੀ, ਸਾਡੀਆਂ ਤਾਂ ਆਹੀ ਗੱਲਾਂ ਬਸ ਉਹੀ ਮਾਰੀ ਜਾਂਦੇ ਹੁੰਦੇ ਅਸੀਂ ਅੱਠਾਂ ਦੇ ਬਾਅਦ ਹੀ
ਪੇਟੀ ਭਰ ਲੈ ਕੋਈ ਬੰਦਾ ਇੱਕ ਪੈਸੇ।
ਨਹੀਂ ਭਰ ਸਕਦੇ, ਪੇਟੀਆਂ ਤਾਂ ਕਿਸੇ ਕੋਲੇ ਨਹੀਂ ਭਰੀਆਂ।
ਹਾਂ
ਲਓ ਜੀ, ਇੱਕ ਕਿਆਰਾ ਕੰਪਲੀਟ ਕਰਤਾ ਹੈ,
ਹਾਂ ਇੱਕ।
ਕਿਉਂਕਿ ਗਲੇ ਗੁਲੇ ਜੇ ਸਾਰੇ ਚੁਗ ਲਏ ਜੀ। ਪਹਿਲਾਂ ਤਾਂ ਇਰਾਦਾ ਸੀਗਾ ਵੀ ਤੋੜਾਂਗੇ, ਪਰ ਆਪਾਂ ਸਾਰੇ ਚੁੱਕਤੇ, ਚੁੱਕ ਕੇ ਕਿਉਂਕਿ ਇੱਥੇ ਹੀ ਚੁੱਕਤੇ ਜੀ, ਫੇਰ ਫੇਰ ਆਪਾਂ ਤੋੜਨੇ ਪੰਡਾਂ 'ਚ ਪਾ ਲੈਂਦੇ, ਘਰੇ ਲੈ ਜਾਂਦੇ ਹਨਾ, ਦੂਰਾ ਕੰਮ ਇੱਥੇ ਹੀ ਚੁੱਕ ਕੇ ਨਾਲ ਦੀ ਨਾਲ ਹੀ ਚੁੱਕਤੇ। ਚਲੋ ਹੁਣ ਧੁੱਪ ਤਾਂ ਫੇਰ ਵੀ ਲੱਗਦੀ ਜੇ ਤੋੜਦੇ, ਤੇ ਚੁੱਕ ਲਿਆ ਹੁਣ ਤਾਂ ਵੀ ਪਸੀਨੋ ਪਸੀਨੀ ਹੋ ਗਏ। ਤੇ ਚਲੋ ਜੀ, ਇੱਕ ਕਿਆਰੇ ਦਾ ਕੰਮ ਨਿਬੜ ਗਿਆ। ਹੁਣ ਜਿਹੜਾ ਇਦੋਂ ਬਾਅਦ ਖਿੜੂਗਾ ਉਹ ਨਾ ਸੋਹਣਾ ਖਿੜੂਗਾ। ਹੁਣ ਚਿੱਟੇ ਚਿੱਟੇ ਫੁੱਟ, ਵੱਡੇ ਵੱਡੇ ਫੁੱਟ ਖਿੜਨਗੇ। ਕਿੱਚਰ ਵਿਚਰ ਜੀ ਜਿਹੜੀ ਆਖਦੇ ਹੁੰਦੇ ਰਹਿੰਦ ਖੂੰਹਦ ਜੀ ਸੀਗੀ ਜਿਹੜੀ, ਉਹ ਉਹ ਆਪਾਂ ਕੱਢ ਦਾਂਗੇ ਹੁਣ। ਚਲੋ ਜੀ, ਲਾ ਲਈਏ ਨਰਮਾ। ਡਲਾ ਜਿਹੜਾ ਉਹਦੇ ਵਾਂਗੂ ਵੱਜਣ ਲੱਗ ਗਿਆ, ਆਖਦੇ ਹੁੰਦੇ ਨਾ ਚਿੜੀ ਦੇ ਬੱਚੇ ਵਾਂਗੂ।
ਹੂੰ।
ਮੀਂਹ ਨੇ ਖਰਾਬ ਕਰਤਾ ਜੀ। ਇਹੀ ਨਰਮਾ ਚਿੱਟਾ ਚਿੱਟਾ ਹੁੰਦਾ, ਹੁਣ ਪੀਲਾ ਨਰਮਾ, ਹੋਰ ਹੀ ਗਿੜਕਾਂ ਜਿਹੀਆਂ ਬਣ ਗਿਆ। ਚਲੋ ਜਿੰਨਾ ਲਊਗਾ ਹਨਾ, ਇਕੱਠਾ ਤਾਂ ਕਰਨਾ ਹੀ ਹੈ। ਲਓ ਜੀ, ਹੁਣ ਬਹਿ ਕੇ ਪੀਂਦੇ ਹਾਂ ਪਾਣੀ ਦਸ ਮਿੰਟ, ਫਿਰ ਦੋ ਵਜੇ ਤੱਕ ਹੋਰ ਲਾ ਲਾਂਗੇ ਘੰਟਾ। ਲਓ ਜੀ, ਇਹ ਇੱਥੇ ਚੁਗਦੇ ਸੀ ਆਪਾਂ, ਤੇ ਉਹ ਆਪਣਾ ਘਰ ਹੈ। ਖੜ ਜਾ, ਉੱਧਰ ਹੋ ਕੇ ਦਿਖਾਉਂਦੇ, ਨੇੜੇ ਹੀ ਹੈ ਇੱਥੋਂ ਆਪਾਂ ਨੂੰ। ਆਹ ਆਪਣੀ ਪਈ ਆ ਗਈ, ਉਹ ਆਪਣੀ ਢਾਣੀ ਆ ਗਈ। ਬਸ ਹੁਣ ਚਾਹ ਪਾਣੀ ਕਰਦੇ ਆਂ, ਘੰਟਾ ਲਾ ਲਿਆ ਆਪਾਂ ਫੇਰ, ਤੇ ਦੋ ਵਾਲੀ ਚਾਹ ਤੋਂ ਬਾਅਦ ਚਾਹ ਚੂ ਪੀ ਕੇ ਘੰਟਾ ਫੇਰ ਲਾ ਲਾਂਗੇ ਇੱਕ, ਫਿਰ ਇਹਦੇ ਬਾਅਦ ਨੀਰੇ ਚਾਰੇ ਦਾ ਕੰਮਾਂ ਕਾਰਾਂ ਦਾ ਟਾਈਮ ਹੋ ਜੂ। ਰੱਬ ਨੇ ਵੀ ਛਾਂ ਕਰ ਲਈ ਜੀ, ਚਾਹ ਕਰਦੇ ਆ ਜਾ ਕੇ। ਅੱਜ ਤਾਂ ਹੁਣ ਹਟਣ ਦਾ ਟਾਈਮ ਸੀ, ਰੱਬ ਨੇ ਬੱਦਲਵਾਈ ਕਰ ਲਈ। ਸਵੇਰੇ ਫੇਰ ਮੀਂਹ ਦੱਸੀ ਜਾਂਦੇ ਪੰਦਰਾਂ ਨੂੰ, ਹਨਾ ਮੰਮੀ?
ਮੈਂ ਦੱਸਦਾ ਤਾਂ ਸਾਫ ਸੀ।
ਹੁਣ ਪੰਦਰਾਂ ਤੋਂ ਬਾਅਦ ਦੱਸਦੇ ਆ।
ਹੂੰ ਹੂੰ ਦੇਖੋ ਕਿਤੇ ਕਿਤੇ ਪਊ।
ਹੂੰ
ਹੁਣ ਤਾਂ ਬਣੀ ਹੁੰਦੀ ਆ ਸੁੱਕ ਗਿਆ ਬਾਂਹ।
ਝੋਨੇ ਨੂੰ ਲਾ ਦੇਣਗੇ। ਆਹ ਕਦੋਂ ਹੋਇਆ ਛਲਤਾ? ਹੂੰ ਉਹ ਤਾਂ ਨਿਸਰਿਆ ਹੈ ਨਾ।
ਪਰ ਮੇਰੇ ਡੱਕੇ ਪੱਕੇ ਸੀ ਉਹ ਨਾ।
ਹੂੰ ਚਲੋ, ਆ ਮਗਰੋਂ ਲਾਇਆ ਸੀ ਜੀ ਦੋਗੀ ਜੀ।
ਉਹ ਇੰਨਾ ਵਧਗਾ ਹੋ ਗਿਆ ਮੁੱਗਾ ਮਾਰ ਗਿਆ।
ਤੇ ਕੱਦੂ ਬਹੁਤ ਲੱਗੇ ਪਏ ਆ,
ਆਹ ਆਹ ਪਿਆ ਏਡਾ ਕੱਦੂ
ਉਹ ਪਿਆ
ਇੱਕ ਆ ਲੱਗਿਆ ਪਿਆ ਅੱਜ,
ਨੀਰੇ ਪਏ ਆ ਹੁਣ ਤਾਂ।
ਉਹ ਪਿਆ ਆ ਪਿਆ
ਹੁਣ ਵਾਧੂ ਲੱਗਿਆ ਈ।
ਉਹ ਪਿਆ ਆ ਪਿਆ ਉਹ ਪਿਆ ਆ
ਲਾ ਕੇ ਚੱਕ ਰੱਖਿਆ ਦੇ ਕਿੰਨੇ ਚੱਕ ਰੱਖੇ ਹੁਣ
ਚਲੋ ਜੀ, ਚਾਹ ਪਾਣੀ
ਪਿਆ ਉਹ ਪਿਆ ਆ ਪਿਆ।
ਇਹ ਕਿੰਨੇ ਆ।
ਪੀਨੇ ਆ ਜਾ ਕੇ। ਤੇ ਕੱਦੂ ਹੀ ਕੱਦੂ ਲੱਗਿਆ ਈ ਹੁਣ ਵਾਧੂ।
ਹੁਣ ਤਾਂ ਜੀ ਜਿਹਾ ਨਹੀਂ ਕਰਦਾ ਹਨਾ।
ਕਿੱਦਾਂ ਦੇ ਕੱਦੂ ਪਾਈ ਜਾਂਦੇ।
ਹੁਣ ਆਪਦੇ ਹੋ ਗਏ ਤਾਂ ਨਹੀਂ ਜੀ ਕਰਦਾ।
ਆਪਦੇ ਆਪਾਂ ਕਿੱਦੇ ਮੁੱਲ ਲਿਆਂਦੇ, ਉਹਦੇ ਤੁਸੀਂ ਲਿਆਂਦੇ, ਉਹ ਵੀ ਪੁੱਛਿਆ ਨਹੀਂ ਦੱਸਿਆ ਨਹੀਂ।
ਆਖਿਆ ਸੀ ਉਹਦੇ ਮੈਂ ਕਿਹਾ ਨਾ ਲੈ, ਉਹਨੂੰ ਧੱਕੇ ਨਾਲ ਲੈ।
ਹਾਂ, ਚੁੱਪ ਕਰਕੇ ਲੈ ਆਏ ਉਹਦੇ ਆਪ। ਆਪਾਂ ਕਿੱਦੇ ਲਿਆਂਦੇ ਮੁੱਲ?
ਮੈਂ ਕਿਹਾ ਮੈਂ ਕਿਹਾ ਮਹਿੰਗੇ ਵਾਲੇ ਆ, ਮੈਂ ਕਿਹਾ ਨਹੀਂ ਲੈਂਦੇ, ਗਾਂ ਵੀ ਲੈ ਲਈ।
ਹੂੰ ਚਲੋ ਜੀ, ਹਾਏ ਹਾਏ,
ਟੀਟੋ
ਚਾਹ ਕਰਦੇ ਹਾਂ ਹੁਣ। ਕਿਆ
ਬੈਠੀ ਰਹਿਣ ਦੇ ਕੋਈ ਨੀ, ਪਨੀਰੀ ਠਾਰੀ ਬੈਠਾਂਗੇ ਬਸ।
ਲਾਡੋ
ਸੋਨੂੰ ਪਸ਼ੂਆਂ ਥੱਲੇ ਦਿਖਾਉਣਾ ਕਿੱਡਾ ਸੋਹਣਾ ਦਰਵਾਜ਼ਾ ਬਣ।
ਕਿਵੇਂ ਝਾਕ
ਨਾਲ ਦੇ ਨਾਲ ਖੜੇ ਹੋ ਗਏ। ਲੈ ਆਪਾਂ ਨੂੰ ਦੇਖ ਕੇ ਤਾਂ ਖੜੀਆਂ ਹੋ ਗਈਆਂ ਵੀ। ਕੋਈ ਨੀਰੇ ਚਾਰੇ ਦਾ ਟਾਈਮ ਨਹੀਂ ਹੋਇਆ, ਹੋਰ ਨਹੀਂ ਬੈਠੀਆਂ ਰਹੋ।
ਮੇਲ ਮਿਲਣੀ ਕਰਨੀ ਆ ਉਹਨਾਂ ਨੇ ਤਾਂ ਖੜੀਆਂ ਹੋਈਆਂ।
ਮਿਲਣੀ। ਲਓ ਆਦੇ ਹੋਣਗੇ, ਲੈ ਆਵੇ
ਮੇਲ ਮਿਲਾਪ ਕਰਨਾ ਹੈ। ਹਾਂ, ਮੇਲ ਮਿਲਾਪ ਕਰਨਾ ਹੈ। ਆ ਜਾ ਆ ਜਾ, ਮੇਲ ਮਿਲਾਪ।
ਆਦੇ ਹੋਣਗੇ ਕਿੱਧਰੋਂ ਆਏ ਆ। ਉਹ ਉਹ ਛੱਡਤਾ ਜੱਗ, ਕਰ ਲਿਆ ਮੇਲ ਮਲਾਪ।
ਆਪ
ਡਰਦੀ ਆਦੀ ਹੋਊਗੀ ਕਿੱਧਰੋਂ ਆਏ ਆ ਇਹ, ਅੱਗੇ ਤਾਂ ਘਰੋਂ ਨਿਕਲਦੇ ਹੁੰਦੇ ਸੀ, ਆ ਬਾਹਰੋਂ ਜੇ ਆਏ, ਅੱਜ ਕਿੱਧਰੋਂ ਆਏ। ਬਸ ਉਹ ਡਰਾ ਦੇ ਆਦਾ ਹੋਊਗਾ ਆ ਕੱਟਿਆਂ ਵਾਲੇ ਕਿੱਧਰੋਂ ਆ,
ਬੂਹਾ ਨਿਕਲ ਗਿਆ ਬਟੂਆ।
ਕੱਟਿਆਂ ਵਾਲੇ ਕੱਟਿਆਂ ਵਾਲੇ ਕਿੱਧਰੋਂ ਆ ਗਏ। ਸਾਰੇ ਉੱਠ ਖੜੇ, ਕੱਲੀ ਆ ਮਿੱਡੀ ਰਹਿ ਗਈ। ਐਵੇਂ ਪਸ਼ੂ ਉਠਾਏ ਆਪਾਂ ਇੱਧਰ ਹੋਏ। ਮੈਂ ਤਾਂ ਐਂ ਦਿਖਾਉਂਦੀ ਸੀ, ਦੇਖੋ ਇਹ ਦਰਵਾਜ਼ਾ ਬਣਿਆ ਕਿੱਡਾ ਸੋਹਣਾ। ਹੁਣ ਇੰਨੀ ਸ਼ਾਮ ਪਸ਼ੂਆਂ ਨੂੰ ਸੰਘਣੀ ਸੰਘਣੀ ਇਹਦੀ, ਆਰਾਮ ਨਾਲ ਬੈਠੇ ਰਹਿੰਦੇ ਪਸ਼ੂ। ਚਲੋ ਚਾਹ ਕਰ ਲਈਏ ਜੀ ਆਪਾਂ ਜਾ ਕੇ ਹੁਣ ਕੇਰਾ, ਫਿਰ ਰੋਟੀ ਰੋਟੀ ਖਾ ਕੇ ਫਿਰ ਦੁਬਾਰੇ ਚੱਲਾਂਗੇ। ਨਾਲੇ ਲੀੜੇ ਕੱਪੜੇ ਕੁਛ ਤਾਂ ਲਾਹ ਗਏ ਸੀਗੇ ਜਿਹੜੇ ਸੁੱਕੇ ਸੀਗੇ, ਅਬ ਇੰਨੇ ਕਾ ਜਿਹੜੇ ਹੁਣ ਲਾ ਕੇ ਧਰ ਜਾਂਦੇ ਆ। ਸ਼ਾਮ ਨੂੰ ਸਾਰਾ ਕੰਮ ਧੰਦਾ ਨਿਮੇੜ ਕੇ ਨਹਾ ਨੂਹ ਕੇ ਫਿਰ ਇਹਨਾਂ ਦੀ ਤੈਅ ਲਾ ਦਾਂਗੇ। ਚਲੋ ਜੀ ਕਰੀਏ ਚਾਹ ਪਾਣੀ। ਲਓ ਜੀ ਚਾਹ ਆਪਣੀ ਬਣ ਗਈ ਤੇ ਆਹ ਰੋਟੀ ਡੈਡੀ ਦੀ ਜਾਊਗੀ ਚੂਰੀ ਖੇਤ, ਆ ਜਸ਼ਨ ਦੇ ਡੈਡੀ ਖਾਣਗੇ। ਮੈਂ ਤੇ ਮੰਮੀ ਨੂੰ ਘੱਟ ਹੀ ਪਸੰਦ ਆ, ਅਸੀਂ ਨਹੀਂ ਖਾਂਦੀਆਂ ਹੁੰਦੀਆਂ, ਕਦੇ ਤਾਂ ਬਣਾ ਖਾ ਲਈਏ, ਨਹੀਂ ਅਸੀਂ ਤਾਂ ਸੱਸ ਨੂੰ ਅਚਾਰ ਨਹੀਂ ਖਾਵਾਂਗੇ। ਹੂੰ ਡੈਡੀ ਤੇ ਜਸ਼ਨ ਦੇ ਡੈਡੀ ਜ਼ਿਆਦਾ ਖਾਂਦੇ, ਆਪਣਾ ਜਸ਼ਨਾ ਵੀ ਖਾ ਲੈਂਦਾ ਕਦੇ ਕਦਾਈ ਜੀ, ਪਰ ਰੋਜ਼ ਨਹੀਂ। ਜਸ਼ਨ ਆਪਣਾ ਵਗ ਗਿਆ ਆਪਦੀ ਮਾਸੀ ਕੇ ਘਰੇ, ਕਹਿੰਦਾ ਮੰਮੀ ਮੈਂ ਪ੍ਰੀਤ ਹੋਰਾਂ ਪ੍ਰੀਤ ਕੋਲੇ ਜਾ ਵੜਾਂ, ਪੜ੍ਹ ਲਗਾ, ਅਸੀਂ ਪੜ੍ਹ ਲਾਂਗੇ ਦੋਨੇ, ਨਾਲੇ ਖੇਡ ਲਾਂਗੇ। ਮੈਂ ਕਿਹਾ ਬਾ ਜਾ ਵੜਾ। ਤੇ ਚਾਹ ਆਪਣੀ ਬਣ ਗਈ ਜੀ, ਬਸ ਦਵਾ ਦਵਾ ਹੁਣ ਪੀ ਲਈਏ ਚਾਹ ਪਾਣੀ ਤੇ ਫਿਰ ਚੱਲਦੇ ਆਂ ਆਪਾਂ ਦੁਬਾਰੇ। ਸਕੂਟਰੀ ਹੈ ਨਹੀਂ, ਮੋਟਰਸਾਈਕਲ ਤੇ ਖੜਾ ਕੇ ਆਉਣੀ ਪਊ ਡੈਡੀ ਦੀ ਚਾਹ ਹਨਾ।
ਹੂੰ।
ਸਕੂਟਰੀ ਆਪਣਾ ਜਸ਼ਨ ਆ ਲੈ ਗਿਆ। ਉਹਨੂੰ ਵੀ ਥੋੜਾ ਜਿਹਾ ਐਂ ਜੇ ਹੋ ਗਿਆ ਜੀ, ਉਹ ਨਾ ਥੋੜਾ ਟਾਈਮ ਹੋਇਆ ਉਹਦੀ ਗਿਆ, ਉਹਨੂੰ ਐਂ ਜੇ ਹੋ ਗਿਆ ਵੀ ਇਕੱਲਾ ਜਾਂ ਜਿਹਦਾ ਵੀ ਜੀ ਨਹੀਂ ਲੱਗਦਾ ਇਕੱਲੇ ਦਾ। ਅੱਗੇ ਉਹ ਮੇਰੇ ਨਾਲ ਬੋਲੀ ਜਾਂਦਾ ਜਦੋਂ ਘਰੇ ਹੁੰਦੀ ਆ ਮੈਂ, ਅੱਜ ਮੈਂ ਹੈ ਨਹੀਂ ਸੀ ਤਾਂ ਕਰਕੇ ਫਿਰ ਟੱਪ ਗਿਆ। ਕਿਹਾ ਸੀ ਮੈਂ ਜਾਂਦੇ ਨੂੰ, ਮੈਂ ਕਿਹਾ ਪੁੱਤ ਪੜ੍ਹ ਲਈ, ਕਿਤੇ ਖੇਡੀ ਨਾ ਜਾਈਂ, ਮੈਂ ਕਿਹਾ ਪੇਪਰ ਹੈ ਕੱਲ੍ਹ ਨੂੰ। ਕਹਿੰਦਾ ਸੀ ਮੰਮੀ ਪੜ੍ਹ ਨਹੀਂ ਜਾਣਾ।
ਫੋਨ ਕਰਕੇ ਪੁੱਛਿਆ।
ਪੁੱਛਦੀ ਆ ਮੈਂ ਕਿ ਮੈਂ ਕਿਹਾ ਚਾਹ ਪਾਣੀ ਦਾ ਕਰਕੇ ਡੈਡੀ ਨੂੰ ਭੇਜ ਦਈਏ, ਨਹੀਂ ਡੈਡੀ ਆਖਣਗੇ ਲੇਟ ਹੋ ਗਏ ਤਾਂ ਆਖਣਗੇ ਅੱਜ ਇਹਨਾਂ ਨੇ ਚਾਹ ਨਹੀਂ ਕਰੀ ਅੱਜ। ਹੂੰ ਕਿਹਾ ਡੈਡੀ ਦੀ ਰੋਟੀ ਤੇ ਚਾਹ ਭੇਜਦੀ, ਫੇਰ ਪੁੱਛਦੀ ਆ ਜੱਸੇ ਦਾ ਫੋਨ ਕਰ।
ਹੂੰ।
ਚਲੋ ਜੀ, ਕਿਰਾ ਖਾ ਲਈਏ ਰੋਟੀ ਪਾਣੀ, ਫਿਰ ਦੁਬਾਰੇ ਲਾ ਆਵਾਂਗੇ ਇੱਕ ਘੰਟਾ ਬਸ, ਫਿਰ ਆ ਕੇ ਆਪਦਾ ਕੰਮ ਧੰਦਾ ਕਰ ਲਾਂਗੇ ਆ ਕੇ ਦੁਬਾਰਾ। ਤੇ ਕੰਮ ਧੰਦੇ ਤਾਂ ਉਹੀ ਤੜਕੇ ਵੀ ਪਹਿਲਾਂ ਜੀ ਸਾਰੇ ਕਰਕੇ ਗਏ ਆਪਾਂ ਤਾਂ। ਮੈਂ ਤਾਂ ਜਦੋਂ ਪਹਿਲਾਂ ਵੀ ਨਰਮਾ ਨੁਰਮਾ ਚੁਗਦਿਆਂ ਪੋਚੇ ਆਪਦੇ ਪੋਚੇ ਪੂਚੇ ਵਾਲਾ ਕੰਮ ਨਿਬੇੜ ਕੇ ਜਾਂਦੀ ਸੀ, ਘੋਲ ਜੀ ਨਹੀਂ ਕਰੀ ਕਦੇ ਵੀ ਅੱਜ ਵੀ ਚਲੋ ਚਾਰ ਦਿਨ ਨਰਮਾ ਚੁਗਣਾ, ਵੀ ਚਲੋ ਇੱਕ ਦਿਨ ਨਾ ਲੱਗ ਇੱਕ ਦਿਨ ਛੱਡ ਕੇ ਲਾ ਲਈਏ। ਪਰ ਵਧੀਆ ਲੱਗਦਾ ਜੀ ਸਾਫ ਸੁਥਰਾ ਜਿਹਾ ਘਰ ਹੋਵੇ ਹਨਾ। ਕਈ ਵਾਰੀ ਜਦੋਂ ਆਪਾਂ ਪੋਚੇ ਨਹੀਂ ਲਾਉਂਦੇ, ਕੋਈ ਚਾਣ ਚੱਕ ਉਦਾਂ ਹੀ ਆ ਜਾਂਦਾ, ਪਤਾ ਨਹੀਂ ਕੀ ਚੱਕਰ ਹੁੰਦਾ ਹੈ। ਜਦੋਂ ਨਹੀਂ ਜਦੋਂ ਆਪਾਂ ਸਮਾਰਾ ਸਮਾਰੀ ਕਰੀ ਹੋਵੇ ਉਦੋਂ ਕੋਈ ਨਹੀਂ ਆਉਂਦਾ।
ਹੂੰ। ਇਹ
ਜਦੋਂ ਕੋਈ ਆਪਾਂ ਆਏ ਹੋਏ ਵੀ ਅੱਜ ਪੋਚੇ ਨਹੀਂ ਲਾਉਂਦੇ, ਟਾਲ ਕਰ ਦਿੰਦੇ ਵੀ ਨਰਮਾ ਚੁੱਕਦੇ, ਉਦਾਂ ਹੀ ਕੋਈ ਨਾ ਕੋਈ ਆਊਗਾ।
ਹੁਣ ਤਾਂ ਕੌਣ ਆਉਂਦਾ, ਕੰਮ ਦਾ ਟਾਈਮ ਹੈ।
ਆਏਂ ਤਾਂ ਹੈ, ਆਉਣ ਨੂੰ ਤਾਂ ਕੋਈ ਪਤਾ ਨਹੀਂ ਹੁੰਦਾ, ਝੋਨੇ ਵਾਲੇ ਤਾਂ ਵਿਹਲੇ ਹੀ ਹੈ। ਚਲੋ ਜੀ, ਭੇਜ ਦਈਏ ਆਪਾਂ ਚਾਹ। ਪਹਿਲਾਂ ਡੈਡੀ ਨੂੰ ਫੜਾ ਕੇ ਆਵਾਂਗੇ।
ਹੂੰ।
ਲਓ ਜੀ। ਹੂੰ ਜਸ਼ਨ ਦੇ ਡੈਡੀ ਨੇ ਜਦੋਂ ਅਸੀਂ ਦੋ ਵਾਲੀ ਚਾਹ ਪੀਣ ਗਏ ਭਾਈ, ਉਦੋਂ ਡਾਇਲੋਗ ਮਾਰਿਆ, ਸੁਣਾਓਗੇ?
ਹੂੰ।
ਸੁਣਾਓ, ਉੱਚੀ ਨਾਲ ਸੁਣਾਇਓ, ਸਮਝ ਆਉਣੀ ਚਾਹੀਦੀ।
ਕਹਿੰਦਾ ਪ- ਪੰਡ ਪਈ ਹੈ ਕਿ ਭਾਈ, ਕਹਿੰਦਾ ਦਸਾਂ ਨੌਹਾਂ ਦੀ ਕੀਤੀ ਕਮਾਈ ਕੋਈ ਲੈ ਗਿਆ ਕਹਿੰਦਾ ਭਾਈ, ਪੰਡ ਲੈ ਗਿਆ ਕੋਈ ਭਾਈ, ਸਾਡੇ ਮਿਹਨਤ ਪੱਲੇ ਨਾ ਆਈ, ਜਦੋਂ ਅਸੀਂ ਆਏ ਮੱਚ ਗਈ ਦਹਾਈ, ਸਾਨੂੰ ਪੰਡ ਨਾ ਥਿਆਈ।
ਹਾਂ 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 ਹੂੰ ਅਸੀਂ ਉਹ ਜਸ਼ਨ ਦੇ ਡੈਡੀ ਨੇ ਜਾਂਦੇ ਜਾਂਦੇ ਡਾਇਲੋਗ ਮਾਰਿਆ, ਕਹਿੰਦੇ ਆਪਾਂ ਪੰਡ ਵੀ ਉੱਥੇ ਧਰਿਆ, ਕਹਿੰਦਾ ਕੋਈ ਲੈ ਹੀ ਨਾ ਜਾਵੇ। ਇਹੋ ਜਿਹੇ। ਚਲੋ ਜੀ, ਜ਼ਿੰਦਗੀ ਚ ਆਏ ਹੁੰਦੇ ਹਾਸੀਆਂ ਖੇਡੀਆਂ ਵੀ ਜ਼ਰੂਰੀ ਹੁੰਦੀਆਂ ਹਨਾ, ਟੈਨਸ਼ਨ ਹਰੇਕ ਦੀ ਜ਼ਿੰਦਗੀ 'ਚ ਹੁੰਦੀ ਆ। ਪਰ
ਦਸਾਂ ਨੌਹਾਂ ਦੀ ਕਹਿੰਦਾ ਕੀਤੀ ਗਈ ਐਵੇਂ ਕਮਾਈ, ਸਾਨੂੰ ਪੰਡ ਨਾ ਥਿਆਈ, ਪੰਡ ਲੈ ਗਿਆ ਕੋਈ ਭਾਈ।
ਪੰਡ ਲੈ ਗਿਆ ਕੋਈ, ਪੰਡ ਨਾ ਥਈ, ਪੰਡ ਲੈ ਗਿਆ ਕੋਈ ਭਾਈ। ਚਲੋ ਜੀ, ਚੱਲਦੇ ਆ ਘਰ। ਲਓ ਜੀ, ਹਾਂ ਸਵੇਰੇ ਬਣ ਜੂਗੀ ਪੰਡ। ਚਲੋ ਜੀ, ਜਿੰਨੀ ਵੀ ਉਹ ਹੋਈ ਹਨਾ, ਡੇਢ ਕੁ ਕਿਆਰਾ ਲਾਤਾ ਆਪਾਂ, ਉੱਤੇ ਹੀ ਆ ਡੇਢ ਤੋਂ। ਹਾਂ, ਤੇ ਘੰਟਾ ਕੇ ਦੋ ਵਾਲੀ ਚਾਹ ਤੋਂ ਬਾਅਦ ਲਾ ਗਏ। ਹੁਣ ਆਪਾਂ ਬਸ ਘਰ ਦਾ ਕੰਮ ਵੀ ਤੁਹਾਨੂੰ ਪਤਾ ਫਿਰ ਸੋਤਾ ਹੋ ਜਾਊਗਾ, ਫਿਰ ਵੀ ਸਾਰਾ ਦਿਨ ਖੜੀ ਲੱਤ ਜੀ ਐ ਹੋ ਜਾਂਦਾ ਵੀ ਚਲੋ ਟਾਈਮ ਨਾਲ ਕੰਮ ਨਿਬੇੜ ਕੇ ਹਨਾ ਵੀ ਮੰਜਾ ਲੱਗੇ। ਤੇ ਹੁਣ ਚਲੋ ਦਾਲ ਹੁਣ ਮੈਂ ਲਈ ਜਾਂਦੀ। ਕੱਦੂ ਧਰਨਾ ਮੰਮੀ, ਫਿਰ ਫਿਰ ਕੱਦੂ ਹੀ ਲੈ ਚੱਲਦੇ ਆ ਤੋੜ ਕੇ, ਕੱਚਾ ਕੱਚਾ ਕੱਦੂ ਧਰ ਲਾਂਗੇ। ਚਲੋ ਜੀ, ਬਸ ਹੁਣ ਲੱਗ ਜਾਂਗੇ ਆਪਦੇ ਡੇਲੀ ਵਾਲੇ ਕੰਮ ਧੰਦੇ ਕਰਨ। ਤੇ ਥੋੜਾ ਜਿਹਾ ਅੱਜ ਪਹਿਲਾ ਦਿਨ ਹੋਣੇ ਕਰਕੇ ਥਕਾਵਟ ਜੀ ਸੀ। ਆਹ ਕਿ ਪਰੇ ਤੋਂ ਤੋੜਾ। ਚਲੋ ਜੀ, ਕੱਦੂ ਤੋੜੀਏ ਆਪਾਂ। ਲਓ ਜੀ, ਆਪਾਂ ਕਰ ਲਈ ਸਬਜ਼ੀ ਦੀ ਤਿਆਰੀ। ਟਾਈਮ ਹੋ ਗਿਆ ਪੰਜ ਦਾ, ਪੰਜ ਵੱਜ ਕੇ ਹੋ ਗਏ ਦਸ ਬਾਰਾਂ ਮਿੰਟ। ਡੈਡੀ ਖੇਤੋਂ ਵੀ ਕੱਦੂ ਲਿਆਏ ਸੀ, ਮੈਂ ਇੱਥੋਂ ਵੀ ਤੋੜ ਲਏ। ਤੇ ਭਾਂਡੇ ਟਿੰਡੇ ਚੱਕ ਤੇ ਆਪਾਂ ਰਿੜਕਣੀ ਰੁੜਕਣੀ ਧੋਤੀ ਮੰਮੀ ਤੇ ਜਸ਼ਨ ਦੇ ਡੈਡੀ ਨੇ ਪਸ਼ੂ ਪਸ਼ੂ ਬੰਨ ਤੇ ਨੀਰਾ ਚਾਰਾ ਪਾ ਕੇ। ਜਸ਼ਨ ਆਪਣਾ ਹੁਣੀ ਆਇਆ ਬਸ, ਹੁਣ ਇਹ ਖਾ ਕੇ ਆਇਆ ਆਈਸਕ੍ਰੀਮ ਵਾਲਾ ਗਲਾਸ, ਕੱਲਾ ਕੱਲਾ ਖਾ ਆਉਂਦਾ। ਕਿੰਨਾ ਕੁ ਪੜਿਆ ਹੁਣ ਫੇਰ ਲੱਗ ਜਾ ਨਾ ਕੇ। ਹੋਰ ਕੇਰਾਂ ਤਾਂ ਮਾਲਕ ਦੀ ਆ ਜਾਂਦੀ, ਮੰਮੀ ਮੁੜਕਾ ਆਇਆ ਨਾ।
ਹੋਰ ਯਾਰ, ਹੁਣ ਨਾ ਮੈਂ ਤਾਂ ਹੱਥ ਨਹੀਂ ਫੇਰ ਲਾਉਣੇ ਪੈਣਗੇ।
ਹੋਰ ਹੱਥ ਨੇ ਫੇਰ ਧਾਰਾਂ ਧੂਰਾਂ ਕੱਢਾਂਗੇ, ਰੋਟੀ ਰੋਟੀ ਟੁੱਕ ਕਰਾਂਗੇ, ਫੇਰ ਪਸੀਨਾ ਆ ਜਾਊ। ਚਲੋ ਜੀ, ਬਣਾ ਲਈਏ ਤਾਂ ਉਹਦਾ ਦਾਲ ਸਬਜ਼ੀ। ਹਵਾ ਬਿਲਕੁਲ ਨਹੀਂ ਅੱਜ, ਦੋ ਜਮਾ ਗੁੰਮ ਕਰ ਲਿਆ
ਮੈਂ ਬਾਹਰ ਬੈਠਾ ਕਿ ਅੰਦਰ?
ਹੈਂ ਕਿ ਅੰਦਰ ਬਹਿ ਜਾ, ਬਾਹਰ ਬਹਿ ਜਾ, ਆਪਾਂ ਕੂਲਰ ਲਾ ਲਈ ਬਾਹਰ। ਅੱਜ ਤਾਪਮਾਨ ਬਹੁਤ ਜ਼ਿਆਦਾ ਸੀਗਾ, ਸਾਰੇ ਦਿਨਾਂ ਨਾਲੋਂ ਜ਼ਿਆਦਾ ਤਾਪਮਾਨ ਸੀਗਾ ਅੱਜ, ਪਤਾ ਨਹੀਂ ਚਾਲੀ ਸੀਗੇ, ਇਕਤਾਲੀ ਸੀ।
ਤੋਲੇ ਬੈਠਾ
ਬਾਰਾਂ ਵਜੇ ਤੋਂ ਬਾਅਦ ਤਾਂ ਜਮਾ ਐਂ ਲੱਗ ਗਿਆ ਸੀ ਤਪਣ, ਸਿਰ ਸਿਰ ਮੱਚਣ ਲੱਗ ਗਿਆ ਸੀ।
ਕਰਤਾ ਚੁੱਪ।
ਕਿੱਥੋਂ ਜੋ
ਕੁਛ ਚੁਗ ਲਿਆ ਡੇਢ ਕੁ ਕਿਆਰਾ, ਪਤਾ ਨਹੀਂ ਤੇਰੇ ਡੈਡੀ ਨੇ ਹਾਂ ਪਿਆ ਇੱਧਰ, ਹਾਂ ਪਈ ਪੰਡ
ਦੁਆ ਦਾ ਘਰ
ਵਿੱਚ ਭੁੰਡੀਆਂ ਨਹੀਂ ਹੈ ਕਾਲੇ ਰੰਗ ਦੀਆਂ।
ਵੇ ਇੱਥੋਂ ਲੱਗ ਜੇ।
ਦੇਖੋ ਸਵੇਰੇ ਰਹੂਗਾ, ਮੈਨੂੰ ਤਾਂ ਲੱਗਦਾ ਨਹੀਂ। ਚਲੋ ਦੇਖਦੇ ਹਾਂ ਕੀ ਬਣਦਾ।
ਨਹੀਂ ਨਹੀਂ।
ਚਲੋ ਜੀ, ਆਪਾਂ ਦਾਲ ਧਰੀਏ, ਕਰੀਏ ਕੰਮ, ਟਾਈਮ ਨਾ ਕਰੀਏ, ਦਵਾ ਦਵਾ ਕੰਮ ਨਿਬੜੂਗਾ ਤਾਂ ਫੇਰ ਹੀ ਨਹਾਤਾ ਜਾਊ। ਚਲੋ ਜੀ, ਧਰ ਲਾ ਮੈਂ ਦਾਲ। ਲਓ ਜੀ, ਆਪਾਂ ਧਰਤੀ ਦਾਲ ਸਬਜ਼ੀ ਅੱਜ ਕੱਦੂ ਦੀ, ਅੱਜ ਆਪਾਂ ਕੁੱਕਰ 'ਚ ਹੀ ਧਰਤੀ। ਤੇ ਜਸ਼ਨ ਆਪਣਾ ਕਰਦਾ ਨਹਾਉਣ ਦੀ ਤਿਆਰੀ। ਹੁਣ ਇਹ ਨਾ ਜਿੱਦੇ ਟੈਂਕੀ ਭਰਦੇ ਹਾਂ ਅਸੀਂ, ਉਹਦੇ ਬਾਹਰ ਨਹਾਉਂਦਾ ਡਰਦਾ, ਕਿਉਂਕਿ ਸਾਡਾ ਨਹਾਉਣ ਵਾਲਾ ਥੋੜ੍ਹਾ ਜਿਹਾ ਹਾਲਤ ਮਾੜੀ ਹੈ ਨਹਾਉਣ ਵਾਲੇ ਦੀ, ਇਹਨੂੰ ਡਰ ਰਹਿੰਦਾ ਵੀ ਡਿੱਗਣਾ ਪਵੇ ਕਿਤੇ ਨਹਾਉਣ ਵਾਲਾ। ਆਖ ਦਿੰਦਾ ਮੰਮੀ ਮੈਂ ਤਾਂ ਬਾਹਰ ਹੀ ਨਹਾ ਲੂੰਗਾ, ਹਨਾ ਜਸ਼ਨ? ਲਓ ਜੀ, ਇੱਥੇ ਜਸ਼ਨ ਨਹਾਉਂਦਾ। ਬਸ ਸਬਜ਼ੀ ਬਣ ਗਈ, ਫਿਰ ਲਿਆਉਣੇ ਧਾਰਾਂ ਕੱਢ ਕੇ। ਤੇ ਤੇ ਚਲੋ ਜੀ, ਬਸ ਬਾਕੀ ਤਾਂ ਸਾਰੇ ਉਹੀ ਕੰਮ ਆ ਹਨਾ ਰੋਜ਼ ਵਾਲਾ ਜਿਹੜੇ ਸ਼ੇਅਰ ਕਰਦੇ ਆ। ਆਹ ਦਰੀ ਜਿਹੜੀ ਆਪਣੀ ਮੇਜ਼ ਤੇ ਸੀਗੀ ਧੋਤੀ ਤੜਕੇ, ਤੇ ਜਦੋਂ ਦੂਜੇ ਕੱਪੜੇ ਲਾਏ ਨਾ ਦੋ ਵਜੇ, ਉਦੋਂ ਇਹ ਥੋੜ੍ਹੀ ਜਿਹੀ ਸਲਾਬੀ ਸੀ ਇੱਕ ਪੱਲਾ ਜ਼ਿਆਦਾ, ਫਿਰ ਮੈਂ ਸੁੱਕ, ਮੈਂ ਕਿਹਾ ਚੱਲ ਹੱਥ ਨੇ ਲਾ ਦਾਂਗੇ, ਪੈਣ ਦੇ ਵੇਲੇ ਪਈ ਰਹਿਣ ਦੇ। ਤੇ ਚਲੋ ਜੀ, ਇਸ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ ਤੇ ਕਰਦੇ ਹਾਂ ਫਟਾਫਟ ਕੰਮ ਬਾਕੀ ਸਾਰੇ, ਤੇ ਬਾਕੀ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਕਰਿਆ ਕਰੋ ਜੀ ਫੁੱਲ ਵਾਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਸੋਹਣਾ ਜਿਹਾ ਕਰਿਆ ਕਰੋ ਕਮੈਂਟ। ਤੇ ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।